ਦਾ NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz ਤੇ ਦਰਸ਼ਕੋ, ਇਸ ਦੇ ਵਿੱਚ ਆਪਾਂ ਜਿਹੜੇ ਅਹਿਮ ਮੁੱਦੇ ਹੁੰਦੇ ਨੇ ਉਹਨਾਂ ਦੀ ਗੱਲ ਕਰਦੇ ਹਾਂ। ਜੇ ਆਪਾਂ ਗੱਲ ਕਰੀਏ ਕੈਨੇਡਾ ਤੇ ਭਾਰਤ ਦੀ, ਬੜਾ ਲੰਮਾ ਸਮਾਂ ਕੈਨੇਡਾ ਤੇ ਭਾਰਤ ਦੇ ਸਬੰਧ ਜਿਹੜੇ ਸੁਖਾਵੇਂ ਰਹੇ ਨੇ, ਪਰ ਪਿਛਲੇ ਸਾਲ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਕੈਨੇਡਾ ਤੇ ਭਾਰਤ ਦੇ ਸਬੰਧਾਂ ਦੇ ਵਿੱਚ ਜਿਹੜੀ ਕਾਫੀ ਕੁੜੱਤਣ ਆਈ ਆ, ਕਿਉਂਕਿ ਕੈਨੇਡਾ ਦੀ ਸਰਕਾਰ ਨੇ ਕਈ ਤਰ੍ਹਾਂ ਦੇ ਇਲਜ਼ਾਮ ਜਿਹੜੇ ਭਾਰਤ ਦੀ ਸਰਕਾਰ ਤੇ ਲਾਏ ਨੇ ਤੇ ਇੱਕ ਦੂਜੇ ਜਿਹੜੇ ਦੇਸ਼ ਦੇ ਵਿੱਚੋਂ ਹਾਈ ਕਮਿਸ਼ਨਰਾਂ ਨੂੰ ਕੱਢਣ ਤੱਕ ਵੀ ਜਿਹੜੀ ਨੌਬਤ ਆ ਗਈ। ਤੇ ਪਰ ਨਿੱਜਰ ਦਾ ਜਿਹੜਾ ਕਤਲ ਆ, ਉਹਦੇ ਸਬੰਧ ਦੇ ਵਿੱਚ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ, ਜਿਹਦੇ ਵਿੱਚ ਜਿਹੜੇ ਤਿੰਨ ਪੰਜਾਬ ਦੇ ਨੌਜਵਾਨ ਕੈਨੇਡਾ ਦੇ ਵਿੱਚ ਗਏ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਨਿੱਜਰ ਦੇ ਕਤਲ ਦੇ ਸਬੰਧ ਦੇ ਵਿੱਚ। ਤੇ ਇਹ ਜਿਹੜੇ ਤਿੰਨੇ ਨੌਜਵਾਨ ਨੇ ਤੇ ਇਹਨਾਂ ਦੇ ਨਾਂ ਨੇ ਕਰਨ ਸਿੰਘ, ਕਰਨ ਬਰਾੜ, ਕਮਲਪ੍ਰੀਤ ਸਿੰਘ ਅਤੇ ਕਰਨਪ੍ਰੀਤ ਸਿੰਘ। ਤਿੰਨੇ ਨੌਜਵਾਨ ਨੇ, ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਕੈਨੇਡਾ ਦੀ ਮਾਊਂਟਡ ਪੁਲਿਸ ਨੇ ਕਿਹਾ ਕਿ ਇਹ ਗ੍ਰਿਫਤਾਰੀਆਂ ਨੂੰ ਇੱਥੇ ਹੀ ਬਸ ਨਹੀਂ, ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ ਤੇ ਕੈਨੇਡਾ ਦੇ ਵਿੱਚ ਜਿਹੜਾ ਕਾਨੂੰਨ ਦਾ ਰਾਜ ਆ। ਇਸੇ ਸਬੰਧ ਦੇ ਵਿੱਚ ਹੀ ਜਸਟਨ ਟਰੂਡੋ ਨੇ ਟੋਰਾਂਟੋ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਬੋਲਦਿਆਂ ਕਿਹਾ ਕਿ ਜਿਹੜੀ ਸਿੱਖ ਭਾਈਚਾਰਾ ਵਾ ਕੈਨੇਡਾ ਦੀ ਵਿਰਾਸਤ ਆ ਤੇ ਕੈਨੇਡਾ ਦੇ ਨੂੰ ਅੱਗੇ ਵਧਾਉਣ ਦੇ ਵਿੱਚ ਬੜਾ ਵੱਡਾ ਸਿੱਖਾਂ ਦਾ ਰੋਲ ਆ। ਤੇ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਦੂਸਰੀ ਸੰਸਾਰ ਜੰਗ ਆ ਉਸ ਦੇ ਵਿੱਚ ਸਿੱਖਾਂ ਦਾ ਤੇ ਕੈਨੇਡੀਅਨ ਭਾਈਚਾਰੇ ਦਾ ਜੋ ਬਹਾਦਰੀ, ਜੋ ਸੂਰਬੀਰਤਾ ਦਿਖਾਈ ਹੈ, ਉਸ 'ਤੇ ਇੱਕ ਫਿਲਮ ਵੀ ਬਣਾਈ ਜਾ ਰਹੀ ਹੈ। ਉਸ ਤੋਂ ਇਲਾਵਾ ਜਿਹੜੀਆਂ ਆਰਟ ਗੈਲਰੀਆਂ ਨੇ ਓਨਟਾਰੀਓ ਦੇ ਵਿੱਚ, ਉਹਦੇ ਵਿੱਚ ਵਿਸ਼ੇਸ਼ ਤੌਰ 'ਤੇ ਜੋ ਸਿੱਖ ਭਾਈਚਾਰੇ ਦੀ ਦੇਣ ਹੈ ਕੈਨੇਡਾ ਨੂੰ, ਇਸ ਤੋਂ ਇਲਾਵਾ ਜੋ ਸਿੱਖਾਂ ਦਾ ਇਤਿਹਾਸ ਹੈ ਉਸ ਨੂੰ ਜਿਹੜੀਆਂ ਦਰਸਾਉਂਦੀਆਂ ਹੋਈਆਂ ਜਿਹੜੀਆਂ ਮਤਲਬ ਉਹਦੇ ਵਿੱਚ ਆਰਟ ਗੈਲਰੀ ਦੇ ਵਿੱਚ ਸਾਰਾ ਕੁਛ ਜਿਹੜਾ ਇਹ ਸਾਂਭਿਆ ਜਾਏਗਾ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਵੀ ਉਸ ਤੋਂ ਸੇਧ ਲੈ ਸਕਣ ਤੇ ਇਹ ਜਿਹੜਾ ਸਾਰਾ ਇੱਕ ਇਤਿਹਾਸ ਦੀ ਦਸਤਾਵੇਜ਼ ਬਣ ਜਾਵੇ। ਪ੍ਰਧਾਨ ਮੰਤਰੀ ਦਾ ਕਹਿਣਾ ਸੀ ਕਿ ਜੋ ਕੁਛ ਸਿੱਖਾਂ ਨੇ ਕੈਨੇਡਾ ਦੇ ਵਾਸਤੇ ਕੀਤਾ, ਇਹ ਤਾਂ ਸਾਡਾ ਇੱਕ ਨਿੱਕਾ ਜਿਹਾ ਕਦਮ ਆ, ਤੇ ਕੈਨੇਡਾ ਦੇ ਵਾਸਤੇ ਸਿੱਖਾਂ ਦੀ ਬਹੁਤ ਵੱਡੀ ਜਿਹੜੀ ਦੇਣ ਆ। ਜੇ ਆਪਾਂ ਭਾਰਤ ਦੇ ਕੈਨੇਡਾ ਦੇ ਸੰਬੰਧਾਂ ਦੀ ਗੱਲ ਕਰੀਏ, ਜਿਹੜੇ ਕਾਫੀ ਵਿਗੜ ਚੱਲੇ ਸੀ, ਪਰ ਹੁਣ ਲੱਗਦਾ ਹੈ ਕਿ ਫਿਰ ਸਹੀ ਢੰਗ ਤੇ ਜਾਂ ਸਹੀ ਲੀਹ ਤੇ ਜਿਹੜੇ ਆ ਰਹੇ ਨੇ। ਤੇ ਜੋ ਭਾਰਤ ਸਰਕਾਰ ਦਾ ਇਹੀ ਕਹਿਣਾ ਵਾ, ਜੋ ਕੈਨੇਡਾ ਦੇ ਵਿੱਚ ਹੋ ਰਿਹਾ ਉਹ ਉਹਨਾਂ ਦੀ ਅੰਦਰੂਨੀ ਸਿਆਸਤ ਆ, ਜਾਂ ਇਹ ਕਹਿ ਲਓ ਕਿ ਉੱਥੋਂ ਦਾ ਆਪਦਾ ਜੋ ਉਹਨਾਂ ਦਾ ਸਿਸਟਮ ਹੈ ਉਹਦੇ ਮੁਤਾਬਕ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਨੇ ਤੇ ਉਹਦੇ ਨਾਲ ਭਾਰਤ ਦਾ ਕੋਈ ਲੈਣਾ ਦੇਣਾ ਨਹੀਂ ਹੈ। ਪਰ ਇਹ ਬੜੀ ਵੱਡੀ ਗੱਲ ਆ ਕਿ ਕੈਨੇਡਾ ਦਾ ਜਿਹੜਾ ਪ੍ਰਧਾਨ ਮੰਤਰੀ ਆ ਉਹ ਅੱਜ ਵੀ ਇਹ ਗੱਲ ਕਹਿ ਰਿਹਾ ਕਿ ਨਿੱਜਰ ਜਿਹੜਾ ਕੈਨੇਡਾ ਦਾ ਸ਼ਹਿਰੀ ਸੀ ਤੇ ਕੈਨੇਡਾ ਦੇ ਸ਼ਹਿਰੀ ਦਾ ਕਤਲ ਹੋਣਾ ਇੱਕ ਬੜੀ ਵੱਡੀ ਜਿਹੜੀ ਗੱਲ ਹੈ ਤੇ ਅਸੀਂ ਉਹਦੇ ਜਿਹੜੇ ਸਾਰੇ ਪੱਖ ਆ ਉਹਨਾਂ ਦੇ ਜਿਹੜਾ ਵਿਚਾਰ ਕਰ ਰਹੇ ਹਾਂ ਤੇ ਪੂਰੀ ਜਿਹੜੀ ਛਾਣਬੀਨ ਚੱਲ ਰਹੀ ਆ, ਕਿਉਂਕਿ ਉਹਨਾਂ ਨੇ ਦੋਸ਼ ਲਾਇਆ ਸੀਗਾ ਕਿ ਉਸ ਨੂੰ ਕਤਲ ਕਰਨ ਦੇ ਵਿੱਚ ਜਿਹੜੇ ਭਾਰਤੀ ਏਜੰਟ ਨੇ ਉਹ ਕਿਤੇ ਨਾ ਕਿਤੇ ਜ਼ਿੰਮੇਵਾਰ ਨੇ। ਹੁਣ ਜਿਹੜੀਆਂ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ ਉਹਨਾਂ ਤੋਂ ਕੀ ਕੁਛ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਨਾਂ ਵੀ ਵਿੱਚ ਸਾਹਮਣੇ ਆ ਰਹੇ ਨੇ ਤੇ ਇੱਕ ਦੋ ਜਿਹੜੇ ਆਪਾਂ ਮਸ਼ਹੂਰ ਜਿਹੜੇ ਗੈਂਗਸਟਰ ਨੇ ਜਿਨ੍ਹਾਂ ਦੇ ਬਾਰੇ ਇਹ ਕਿਹਾ ਜਾਂਦਾ ਰਿਹਾ ਕਿ ਉਹਨਾਂ ਨੇ ਕੈਨੇਡਾ ਦੇ ਵਿੱਚ ਸ਼ਰਨ ਲਈ ਹੋਈ ਹੈ, ਕੈਨੇਡਾ ਦੇ ਵਿੱਚ ਰਹਿ ਰਹੇ ਨੇ ਤੇ ਉਹਨਾਂ ਦੇ ਬਾਰੇ ਸਰਕਾਰਾਂ ਦੇ ਕੋਈ ਸਪਸ਼ਟ ਉੱਥੋਂ ਦੀਆਂ ਨੇ ਜਵਾਬ ਜਿਹੜੇ ਆ ਉਹ ਹਜੇ ਨਹੀਂ ਗੇ ਦਿੱਤੇ ਹੈਗੇ। ਤੇ ਪਰ ਇਹ ਆ ਵੀ ਜੇ ਗੈਂਗਸਟਰ ਇਸ ਦੇ ਵਿੱਚ ਸ਼ਾਮਲ ਹੋਏ ਨੇ ਤੇ ਉਸ 'ਤੇ ਵੀ ਵਾਕਈ ਹੀ ਜਾਂਚ ਤਾਂ ਹੋਣੀ ਚਾਹੀਦੀ ਆ ਵੀ ਕੀ ਕਾਰਨ ਸੀ, ਕਿਉਂ ਉਹਨਾਂ ਨੇ ਇਹ ਜਿਹੜਾ ਨਿੱਜਰ ਦਾ ਕਤਲ ਹੋਇਆ। ਕਿਤੇ ਨਾ ਕਿਤੇ ਜੋ ਕੈਨੇਡਾ ਦੀ ਸਰਕਾਰ ਕਹਿ ਰਹੀ ਹੈ ਕਿ ਉਹ ਸੱਚ ਹੈ ਜਾਂ ਜੋ ਭਾਰਤ ਦਾ ਪੱਖ ਹੈ ਉਹ ਸੱਚ ਹੈ, ਆਪਾਂ ਇਸ ਦੇ ਬਾਰੇ ਕੁਛ ਨਹੀਂ ਕਹਿ ਸਕਦੇ। ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਸਾਰੀ ਘਟਨਾ ਦੇ ਤੱਥ ਨੇ ਉਹ ਸਾਹਮਣੇ ਆ ਜਾਣੇ ਤੇ ਉਹਨਾਂ ਦੇ ਆਧਾਰ 'ਤੇ ਹੀ ਕੋਈ ਗੱਲ ਜਿਹੜੀ ਕੀਤੀ ਜਾ ਸਕਦੀ ਆ। ਪਰ ਜਿਹੜਾ ਕੈਨੇਡਾ ਹੈ ਉਹਦੇ ਵਿੱਚੋਂ ਜੇ ਸਿੱਖਾਂ ਨੂੰ ਮੁਨਫੀ ਕਰ ਲਿਆ ਜਾਵੇ ਤੇ ਵਾਕਈ ਹੀ ਕੈਨੇਡਾ ਦਾ ਜਿਹੜਾ ਇਤਿਹਾਸ ਆ ਉਹ ਅਧੂਰਾ ਬਣ ਜਾਂਦਾ ਹੈ। ਅੱਜ ਵੀ ਕੈਨੇਡਾ ਦੇ ਵਿੱਚ ਸਿੱਖਾਂ ਨੇ ਚੰਗੀ ਪਛਾਣ ਬਣਾਈ ਹੈ ਤੇ ਕੈਨੇਡਾ ਦੀ ਸਿਆਸਤ ਦੇ ਵਿੱਚ ਵੀ ਸਿੱਖ ਜਿਹੜੇ ਨੇ, ਪੰਜਾਬੀ ਨੇ, ਦਿਨੋਂ ਦਿਨ ਜਿਹੜੇ ਹੈਵੀ ਹੁੰਦੇ ਜਾ ਰਹੇ ਨੇ, ਭਾਰੂ ਹੁੰਦੇ ਜਾ ਰਹੇ ਨੇ। ਇਸੇ ਕਰਕੇ ਹੀ ਜਿਹੜੇ ਕੈਨੇਡਾ ਦੀਆਂ ਸਰਕਾਰਾਂ ਨੂੰ ਅਜਿਹੇ ਜਿਹੜੇ ਫੈਸਲੇ ਨੇ ਸਿੱਖਾਂ ਦੇ ਹੱਕ ਵਿੱਚ, ਪੰਜਾਬੀਆਂ ਦੇ ਹੱਕ ਵਿੱਚ ਲੈਣੇ ਪੈਂਦੇ ਨੇ। ਤੇ ਜਿੱਥੋਂ ਤੱਕ ਗੱਲ ਹੁੰਦੀ ਹੈ ਕਈ ਵਾਰਾਂ ਵੱਖਵਾਦੀ ਲਹਿਰ ਦੀ, ਵੀ ਭਾਰਤ ਦੀ ਸਰਕਾਰ ਹਮੇਸ਼ਾ ਹੀ ਜਿਹੜਾ ਇਲਜ਼ਾਮ ਲਾਉਂਦੀ ਹੈ ਕਿ ਉੱਥੇ ਜਿਹੜਾ ਵਾ ਖਾਲਿਸਤਾਨ ਦੀ ਲਹਿਰ ਜਿਹੜੀ ਆ ਉਸ ਨੂੰ ਕੈਨੇਡਾ ਸਰਕਾਰ ਜਿਹੜੀ ਆ ਸ਼ਹਿ ਦੇ ਰਹੀ ਆ। ਤੇ ਕੈਨੇਡਾ ਦੀ ਸਰਕਾਰ ਦਾ ਹਮੇਸ਼ਾ ਹੀ ਇਹ ਜਵਾਬ ਹੁੰਦਾ ਕਿ ਉਹ ਸਾਡੇ ਕਾਨੂੰਨ ਦੇ ਵਿੱਚ ਜੇ ਕੋਈ ਹਿੰਸਕ ਕਾਰਵਾਈ ਨਹੀਂ ਕਰਦਾ, ਕੋਈ ਜ਼ਬਾਨੀ ਕਲਾਮੀ ਕਿਸੇ ਗੱਲ ਬਾਰੇ ਜਾਂ ਕੋਈ ਅਜਿਹਾ ਵਿਚਾਰ ਪੇਸ਼ ਕਰਦਾ, ਤੇ ਅਸੀਂ ਉੱਤੇ ਸਾਡਾ ਜਿਹੜਾ ਸੰਵਿਧਾਨ ਆ ਇਸ ਗੱਲ ਦੀ ਆਜ਼ਾਦੀ ਦਿੰਦਾ ਵਾ, ਤੇ ਇਸ ਕਰਕੇ ਇੱਥੇ ਜਿਹੜੀ ਗੱਲ ਆ ਕੀਤੀ ਜਾ ਸਕਦੀ ਆ। ਪਰ ਕੈਨੇਡਾ ਦੇ ਉੱਪਰ ਭਾਰਤ ਦੀ ਸਰਕਾਰ ਪੂਰਾ ਦਬਾਅ ਪਾ ਰਹੀ ਆ ਕਿ ਉੱਥੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਵੱਖਵਾਦੀ ਲਹਿਰ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਸ਼ਹਿ ਨਾ ਮਿਲੇ, ਤਾਂ ਕਿ ਪੰਜਾਬ ਦੇ ਜਿਹੜੇ ਭਾਰਤ ਦੇ ਜਿਹੜੇ ਹਾਲਾਤ ਆ ਉਹਨਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਫਰਕ ਨਾ ਪਵੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹ ਮਸਲੇ ਨੇ, ਇਹ ਜਿਹੜੇ ਉਲਝੇ ਹੋਏ ਸੀਗੇ, ਉਹ ਸੁਲਝ ਵੀ ਸਕਦੇ ਨੇ ਤੇ ਉਹਨਾਂ ਦੀਆਂ ਜਿਹੜੀਆਂ ਸੱਚਾਈਆਂ ਨੇ ਲੋਕਾਂ ਦੇ ਸਾਹਮਣੇ ਆ ਸਕਦੀਆਂ ਨੇ। ਤੇ ਆਸ ਕਰਦੇ ਹਾਂ ਕਿ ਕੈਨੇਡਾ ਤੇ ਭਾਰਤ ਦੇ ਜਿਹੜੇ ਸਬੰਧ ਆ ਉਹ ਇਸੇ ਤਰ੍ਹਾਂ ਬਣੇ ਰਹਿਣਗੇ, ਕਿਉਂਕਿ ਬੜੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਉੱਥੇ ਰਹਿ ਰਹੇ ਨੇ ਤੇ ਸਾਡੇ ਜਿਹੜੇ ਅੱਜ ਵੀ ਨੌਜਵਾਨ ਧੜਾ ਧੜ ਜਾ ਰਹੇ ਨੇ। ਅੱਜ ਵੀ ਪੰਜਾਬ ਦੇ ਲੋਕ ਕੈਨੇਡਾ ਨੂੰ ਇੱਕ ਉਹਨਾਂ ਦੇ ਮਨਾਂ ਦੇ ਵਿੱਚ ਸਮਾਇਆ ਹੋਇਆ ਕਿ ਸਵਰਗ ਦਾ ਰੂਪ ਆ, ਤੇ ਇਸੇ ਤਰ੍ਹਾਂ ਹੀ ਮੈਂ ਕਹਿੰਦਾ ਵੀ ਜੇ ਬਣੀ ਰਹੇ ਗੱਲ ਤੇ ਚੰਗੀ ਆ, ਤਾਂ ਕਿ ਜਿਹੜੀ ਇੱਕ ਦੂਜੇ ਦੀ ਚਾਹਤ ਆ ਇੱਕ ਦੂਜੇ ਦੇਸ਼ ਦੀ, ਉਹ ਇਸੇ ਤਰ੍ਹਾਂ ਹੀ ਬਣੀ ਰਹਿਣੀ ਚਾਹੀਦੀ ਆ। ਤੇ ਕਿਸੇ ਵੀ ਤਰ੍ਹਾਂ ਦੀ ਉਹਦੇ ਉੱਤੇ ਸੰਬੰਧਾਂ ਦੇ ਉੱਪਰ ਜਿਹੜੀ ਜੇ ਕੋਈ ਘਟਨਾ ਵਾਪਰਦੀ ਆ ਤੇ ਉਹਨਾਂ ਦਾ ਦੋਵਾਂ ਦੇਸ਼ਾਂ ਦੇ ਸੰਬੰਧਾਂ ਦੇ ਵਿੱਚ ਕੋਈ ਪ੍ਰਭਾਵ ਜਿਹੜਾ ਨਹੀਂ ਪੈਣਾ ਚਾਹੀਦਾ। ਤੇ ਕਈ ਵਾਰ ਇਹ ਵੀ ਹੁੰਦਾ ਕਿ ਜਦੋਂ ਆਪਾਂ ਵੱਖਵਾਦੀ ਲਹਿਰ ਦੀ ਗੱਲ ਕਰਦੇ ਹਾਂ ਤੇ ਜਿਹੜੇ ਝੰਡੇ ਹੁੰਦੇ ਨੇ ਉਹ ਆਮ ਤੌਰ 'ਤੇ ਜਿਹੜੇ ਖਾਲਸਾਈ ਝੰਡੇ ਹੁੰਦੇ ਨੇ, ਤੇ ਜਿਨ੍ਹਾਂ ਨੂੰ ਕਈ ਵਾਰ ਜਾਣਕਾਰੀ ਨਹੀਂ ਹੁੰਦੀ ਕਿ ਖਾਲਸਾਈ ਝੰਡਾ, ਤੇ ਉਹ ਕਈ ਵਾਰ ਕੇਸਰੀ ਰੰਗ ਦੇ ਝੰਡੇ ਨੂੰ ਹੀ ਵੱਖਵਾਦੀ ਲਹਿਰ ਦੇ ਨਾਲ ਜੋੜ ਦਿੰਦੇ ਨੇ। ਹਮੇਸ਼ਾ ਇਸ ਤਰ੍ਹਾਂ ਨਹੀਂ ਹੁੰਦਾ। ਇਹ ਜਿਹੜੇ ਲੋਕ ਇਹ ਗੱਲ ਕਰਦੇ ਨੇ ਉਹਨਾਂ ਨੂੰ ਵੀ ਸਮਝਣ ਦੀ ਲੋੜ ਆ ਕਿ ਜਿਹੜੇ ਸਿੱਖਾਂ ਦਾ ਰਵਾਇਤੀ ਨਿਸ਼ਾਨ ਸਾਹਿਬ ਦਾ ਜੋ ਨਿਸ਼ਾਨ ਆ ਉਹ ਅਲੱਗ ਆ ਤੇ ਜਿਹੜੀ ਵੱਖਵਾਦੀ ਲਹਿਰ ਦਾ ਉਹ ਅਲੱਗ ਆ, ਉਹਦੇ ਨਾਲ ਮੇਲ ਨਹੀਂ ਖਾਂਦਾ। ਤੇ ਸਿੱਖਾਂ ਦੇ ਨਿਸ਼ਾਨ ਨੂੰ ਹੀ ਹਰ ਵੇਲੇ ਜਿਹੜਾ ਵੱਖਵਾਦੀ ਲਹਿਰ ਦੇ ਨਾਲ ਜਿਹੜਾ ਜੋੜਨਾ ਇਹ ਬੜੀ ਵੱਡੀ ਗਲਤੀ ਆ। ਤੇ ਇਹਦੇ ਬਾਰੇ ਜਿਹੜੇ ਲੋਕ ਉਂਗਲੀ ਉਠਾਉਂਦੇ ਨੇ ਉਹਨਾਂ ਨੂੰ ਜ਼ਰੂਰ ਜਾਣਕਾਰੀ ਹਾਸਲ ਕਰ ਲੈਣੀ ਚਾਹੀਦੀ ਆ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਗਲਤ ਬਿਆਨਬਾਜ਼ੀ ਨਾ ਹੋ ਸਕੇ। ਸੋ ਦਰਸ਼ਕੋ, ਕੈਨੇਡਾ ਦੇ ਵਿੱਚ ਜਿਹੜੇ ਪੰਜਾਬੀ ਨੇ ਦਿਨੋਂ ਦਿਨ ਬੜੀਆਂ ਵੱਡੀਆਂ ਮੱਲਾਂ ਮਾਰਦੇ ਰਹੇ ਨੇ ਤੇ ਹੋਰ ਵੀ ਜਿਹੜੀਆਂ ਮੱਲਾਂ ਨੇ ਅੱਗੇ ਉਹਨਾਂ ਨੇ ਮਾਰਦੇ ਰਹਿਣਾ ਵਾ, ਤੇ ਭਾਰਤ ਦੇ ਕੈਨੇਡਾ ਦੇ ਸੰਬੰਧ ਜਿਹੜੇ ਨੇ ਇਵੇਂ ਹੀ ਬਣੇ ਰਹਿਣ, ਇਹੀ ਆਸ ਕਰਦੇ ਹਾਂ। ਸੋ ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ The TV NRI। Sat Sri Akal.